ਇਹਨੇ ਧੋਖੇ ਨਾਲ ਮੇਰੇ ਤੋਂ ਆਪਦੀ PCC clear ਕਰਵਾਈ ਹੈਗੀ। PCC clear ਕਰਵਾ ਕੇ ਉਸ ਤੋਂ ਬਾਅਦ ਮੇਰਾ ਨੰਬਰ ਬੰਦ ਕਰ ਦਿੱਤਾ ਇੱਕਦਮ।
ਇਹਨਾਂ ਮੁੰਡੇ ਵਾਲਿਆਂ ਨੇ 13 ਲੱਖ ਰੁਪਇਆ ਵਿਆਹ ਵਾਸਤੇ ਮੈਨੂੰ ਦਿੱਤਾ ਸੀ, ਅਕਾਊਂਟ 'ਚ ਪਾਇਆ ਸੀਗਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ 5 ਸਾਲਾਂ ਦੇ ਵਿੱਚ ਮੇਰੀ ਗੁੱਡੀ ਨੇ 17 ਲੱਖ ਰੁਪਇਆ ਉਹਨਾਂ ਨੂੰ ਵਾਪਸ ਕਰਤਾ ਜੀ।
ਠੀਕ ਹੈ।
17 ਲੱਖ ਰੁਪਇਆ ਉਹਨਾਂ ਕੋਲ ਵਾਪਸ ਚਲੇ ਗਏ। ਮੇਰੇ ਕੋਲ ਔਨ ਰਿਕਾਰਡ ਬੈਂਕ ਦੀ ਸਟੇਟਮੈਂਟ ਆ, ਸਾਰਾ ਕੁਝ ਪ੍ਰੂਫ ਆ ਜੀ। ਸਾਲ ਬਾਅਦ ਫਾਈਲ ਲਾਉਣ ਵਾਸਤੇ ਕਿਹਾ, ਇਹਨਾਂ ਨੇ ਫਾਈਲ ਨਹੀਂ ਲਾਈ ਜੀ।
ਜੀ। ਠੀਕ ਹੈ।
ਤੇ ਬਾਅਦ 2 ਸਾਲ ਬਾਅਦ ਸਾਨੂੰ ਪਤਾ ਲੱਗਿਆ ਮੁੰਡਾ ਬੈਨ ਸੀਗਾ ਜੀ।
ਠੀਕ ਹੈ।
5 ਸਾਲ ਲਈ ਬੈਨ ਸੀਗਾ।
ਅੱਛਾ, ਮੁੰਡਾ ਜਿਹੜਾ ਉਹ ਪਹਿਲਾਂ ਤੋਂ ਹੀ ਬੈਨ ਸੀਗਾ।
ਪਹਿਲਾਂ ਤੋਂ ਹੀ ਬੈਨ ਸੀਗਾ ਜੀ, ਰਿਫਿਊਜ਼ ਲਾਈ ਪਹਿਲਾਂ ਤੋਂ ਹੀ ਬੈਨ ਸੀਗਾ ਜੀ ਮੁੰਡਾ।
ਠੀਕ ਹੈ, ਵਿਆਹ ਕਰਨ ਤੋਂ ਪਹਿਲਾਂ ਬੈਨ ਸੀ। ਠੀਕ ਹੈ।
ਹੁਣ ਵੀ 5 ਮਹੀਨੇ ਦੇ 20 ਤਰੀਕ ਤੋਂ ਪਹਿਲਾਂ ਵੀ ਗੱਲ ਹੋਈ ਸੀ ਵੀ ਤੁਸੀਂ ਫਾਈਲ ਕਿਉਂ ਨਹੀਂ ਲਾ ਰਹੇ, ਫਾਈਲ ਲਾਓ।
ਹੂੰ। ਜੀ।
ਉਹ ਕਹਿੰਦਾ ਮੈਨੂੰ ਤੂੰ ਲੱਖ ਰੁਪਇਆ ਮਹੀਨੇ ਦਾ ਪਾਈ ਚੱਲ ਵੀ ਮੈਂ ਫਾਈਲ ਨਹੀਂ ਲਾ ਸਕਦਾ।
ਅੱਛਾ, ਵੀ ਇੱਥੇ ਸਾਨੂੰ ਪੈਸੇ ਭੇਜੀ ਚੱਲ ਇਕੱਲੇ।
ਹਾਂ, ਮੈਨੂੰ ਇੱਥੇ ਪੈਸੇ ਭੇਜੀ ਆ। ਇਹ ਵੀ ਕਹਿ ਰਿਹਾ ਵੀ ਮੈਂ ਮੰਗਲੀਕ ਆ, ਮੈਂ ਵਿਆਹ ਹੋਰ ਕਰਾਉਣਾ ਵਾ, ਹੈਂ, ਕੁੜੀ ਨੂੰ ਕਹਿ ਰਿਹਾ ਵਾ।
ਅੱਛਾ। ਉਹਦੇ ਵਿੱਚ ਇਲਜ਼ਾਮ ਲਾ ਰਿਹਾ ਹੋਰ ਇੱਕ ਉਹ ਜਿਹੜਾ ਲੜਕਾ ਆ, ਉਸਦੇ ਮਾਮੇ ਦਾ ਮੁੰਡਾ ਕੁੜੀ ਦਾ, ਉਹ ਇਲਜ਼ਾਮ ਤੁਸੀਂ ਸੁਣਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਸਰਾਸਰ ਝੂਠ ਆ ਜੀ।
ਜੀ।
ਕੁੜੀ ਨੇ ਗੱਡੀ ਲਈ ਸੀ, ਭਰਾ ਭੈਣ ਭਰਾ ਨਹੀਂ ਗਏ ਜੀ, ਠੀਕ ਹੈ।
ਹੂੰ। ਜੀ।
ਕੁੜੀ ਨੇ ਗੱਡੀ ਲਈ ਸੀ, ਗੱਡੀ ਦੇ ਨਾਲ 2 ਫੁੱਟਾਂ ਹੋਈ ਹੋਈਆਂ ਨੇ ਜੀ ਉਹਨਾਂ ਦੇ ਭੈਣ ਭਰਾ ਨੇ।
ਠੀਕ ਹੈ।
ਹੁਣ ਮੈਂ ਤੁਹਾਨੂੰ ਦਿਖਾਣਾ, ਰੱਖੜੀ ਬੰਨ੍ਹਦੇ ਦੀ ਫੋਟੋ ਦਿਖਾਣਾ ਦੋਨਾਂ ਦੀ।
ਠੀਕ ਹੈ।
ਉਹਦਾ ਖਰਚਾ ਹੋ ਗਿਆ ਵੱਧ, ਮੁੰਡੇ ਨੂੰ ਪੈਸੇ ਨਹੀਂ ਪਾ ਹੋਏ, ਮੁੰਡੇ ਨੂੰ ਪੈਸੇ ਨਹੀਂ ਪਾਏ, ਜਿਸ ਗੱਲ ਤੋਂ ਇਹਨੇ ਲੜਾਈ ਹੋਈ।
ਜੀ। ਠੀਕ ਹੈ।
ਫਿਰ ਇਹਨਾਂ ਨੇ ਕੁੜੀ ਨੂੰ ਫੋਨ ਕੀਤਾ ਵੀ ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ, ਤੂੰ ਟਿਕਟ ਕਰਾ ਕੇ ਦਾਗ ਕਰਾਉਣਾ,
ਜੀ। ਹੂੰ। ਅੱਛਾ, ਵੀ ਮੁੰਡਾ ਕਹਿੰਦਾ ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ।
ਤੇਰੇ ਮਾਂ ਪਿਓ ਨੂੰ ਜੇ ਨਹੀਂ ਪੈਸੇ ਪਾਉਣੇ ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ, ਟਿਕਟ ਕਰਾ ਇੰਡੀਆ ਆ ਜਾ, ਆ ਕੇ ਸੰਸਕਾਰ ਕਰ ਜਾ।
ਠੀਕ ਹੈ। ਇੱਕ ਮੁੰਡਾ ਕਹਿੰਦਾ ਕਿ ਜਿਹੜੇ ਲੜਕੀ ਪਰਿਵਾਰ ਦੇ ਆ ਉਹ ਵਾਰ-ਵਾਰ ਦਰਖਾਸਤਾਂ ਦੇ ਰਹੇ ਆ, ਦਾਜ ਦਾ ਕੇਸ, ਕਦੇ ਕੁੱਟਮਾਰ ਦਾ ਕੇਸ, ਕਹਿੰਦੇ ਇਦਾਂ ਦੀਆਂ ਗੱਲਾਂ ਵੀ।
ਮੈਂ ਤਾਂ ਦੁੱਧ ਦੀ ਵੀ ਦਰਖਾਸਤ ਲਾਈ ਸੀ ਜਦੋਂ ਮੇਰੇ ਪਿੰਡ ਆ ਗਿਆ ਸੀਗਾ ਜੀ ਮਾਰਨ ਮੈਨੂੰ।
ਤੇ ਤੁਹਾਨੂੰ ਮਾਰਨ ਆਇਆ ਪਿੰਡ।
ਹਾਂ, ਪਿੰਡ ਮਾਰਨ ਆ ਗਿਆ, ਮੇਰੇ ਪਿੰਡ ਦੀ ਪੁਰਾਣੀ ਪੰਚਾਇਤ ਕੋਲ ਉਹਨਾਂ ਨੇ ਮੋੜਿਆ ਜੀ।
ਹੂੰ।
ਪਹਿਲਾਂ ਹੀ ਗਿਣੀ ਮਿੱਥੀ ਸੀ ਕਿ ਮੇਰੇ ਕੋਲ ਟੈਬ ਦੀ ਦੁਕਾਨ ਤੇ ਲੈ ਗਏ, ਕਹਿੰਦੇ ਇੱਥੇ ਸਾਈਨ ਕਰ ਦੇ।
ਹੂੰ।
ਮੈਂ ਪੜ੍ਹ ਲਿਆ, ਮੈਂ ਜੀ 27 ਲੱਖ।
ਹੂੰ।
ਮੈਂ ਕਿਹਾ ਇਹ ਮੇਰੇ ਨਾਲ ਵਿਆਹ ਤੋਂ ਪਹਿਲਾਂ ਗੱਲ ਕਰ, 13 ਲੱਖ ਲਾਇਆ ਵਿਆਜ ਪਾ ਕੇ, ਕਹਿੰਦੇ ਜੇ ਕੁੜੀ ਮੁੱਕਰੂ 17 ਲੱਖ ਲਵਾਂਗੇ, 17 ਲੱਖ ਰੁਪਇਆ ਲੈ ਚੁੱਕੇ ਨੇ, ਲੈ ਚੁੱਕੇ ਨੇ।
ਅੱਛਾ, 17 ਲੱਖ ਉਹ ਲੈ ਲਿਆ ਜਿਹੜਾ ਸੀਗਾ।
ਉਹ ਮੁੰਡਾ ਜਾ ਨਹੀਂ ਸਕਦਾ, ਬੈਨ ਕਰਕੇ ਨਹੀਂ ਜਾ ਸਕਦਾ ਜੀ ਬਾਹਰ, ਠੀਕ ਹੈ ਜੀ।
ਜੀ।
ਕੁੜੀ ਤਾਂ ਹੁਣ ਵੀ ਕਹਿੰਦੀ ਵੀ ਚੱਲ ਤੂੰ ਆ ਜਾ ਭਾਈ, ਬੁਲਾ ਕਾਗਜ਼ ਨਹੀਂ ਲਾ ਰਿਹਾ ਜੀ, ਕਾਗਜ਼ ਨਹੀਂ ਲਾ ਰਿਹਾ।
ਹੂੰ। ਤਾਂ ਸਾਡੇ ਨਾਲ ਇਸ ਬਾਬਤ ਜਿਹੜੀ ਦੂਸਰੀ ਧਿਰ ਆ ਉਹ ਆਪਣਾ ਪੱਖ ਦੱਸਣਾ ਚਾਹੁੰਦੇ ਸੀਗੇ, ਤਾਂ ਉਹਨਾਂ ਦੀ ਨਾਲ ਗੱਲਬਾਤ ਕਰਦੇ ਹਾਂ। ਵੋਇਸ ਰਿਕਾਰਡਿੰਗ ਹੋਵੇਗੀ, ਫੋਨ ਦੇ ਉੱਤੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਸ ਲੜਕੀ ਦੇ ਪਿਤਾ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਅੰਕਲ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਜਿਸ ਤਰੀਕੇ ਨਾਲ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਸਾਡੇ ਚੈਨਲ ਉੱਤੇ, ਇੱਕ ਲੜਕਾ ਆ ਜੋ ਤੁਹਾਡੀ ਲੜਕੀ ਉੱਤੇ ਇਲਜ਼ਾਮ ਲਾ ਰਿਹਾ, ਜੋ ਉਸਦਾ ਘਰ ਵਾਲਾ ਆ, ਜੋ ਇਲਜ਼ਾਮ ਤੁਸੀਂ ਸਾਰੇ ਸੁਣੇ ਆ, ਤੁਹਾਨੂੰ ਕੀ ਲੱਗਿਆ ਉਹਨਾਂ ਇਲਜ਼ਾਮਾਂ ਵਿੱਚ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਇਲਜ਼ਾਮ ਸਰ ਸਰਾਸਰ ਝੂਠ ਨੇ ਗੇ ਜੀ, ਬੇਬੁਨਿਆਦ ਨੇ ਗੇ, ਕੋਈ ਸੱਚਾਈ ਨਹੀਂ ਗੀ।
ਜੀ। ਹੂੰ। ਹੂੰ।
ਮੇਰੀ ਕੁੜੀ ਨੂੰ 6 ਸਾਲ ਹੋ ਗਏ ਬਾਹਰ ਗਈ ਨੂੰ ਜੀ, ਅਤੇ ਇਹਨਾਂ ਮੁੰਡੇ ਵਾਲਿਆਂ ਨੇ 13 ਲੱਖ ਰੁਪਇਆ ਵਿਆਹ ਵਾਸਤੇ ਮੈਨੂੰ ਦਿੱਤਾ ਸੀ, ਅਕਾਊਂਟ 'ਚ ਪਾਇਆ ਸੀਗਾ ਜੀ, ਠੀਕ ਹੈ ਜੀ।
ਹੂੰ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਕੁੜੀ ਨੇ ਸਾਲ ਬਾਅਦ ਫਾਈਲ ਲਾਉਣ ਵਾਸਤੇ ਕਿਹਾ, ਇਹਨਾਂ ਨੇ ਫਾਈਲ ਨਹੀਂ ਲਾਈ ਜੀ।
ਜੀ।
ਤੇ ਬਾਅਦ 2 ਸਾਲ ਬਾਅਦ ਸਾਨੂੰ ਪਤਾ ਲੱਗਿਆ ਮੁੰਡਾ ਬੈਨ ਸੀਗਾ ਜੀ, 5 ਸਾਲ ਲਈ ਬੈਨ ਸੀਗਾ।
ਠੀਕ ਹੈ। ਠੀਕ ਹੈ।
ਫਿਰ ਮੁੰਡੇ ਨੇ ਕਿਹਾ ਵੀ ਤੂੰ ਏਜੰਟ ਕਹਿ ਰਿਹਾ ਵੀ ਤੂੰ ਇੱਕ ਵਾਰੀ ਇੱਥੇ ਇੰਡੀਆ ਆ, ਫਿਰ ਫਾਈਲ ਲੱਗੂਗੀ।
ਹੂੰ ਹੂੰ
ਫਿਰ ਕੁੜੀ 2.5 ਲੱਖ ਰੁਪਇਆ ਖਰਚ ਕੇ ਇੰਡੀਆ ਆਈ, ਫਿਰ ਨਹੀਂ ਇਹਨੇ ਫਾਈਲ ਲਾਈ।
ਹੂੰ
ਫਿਰ ਦੂਸਰੀ ਵਾਰ ਫਿਰ ਇੰਡੀਆ ਆਈ, ਇਹਨਾਂ ਦੇ ਘਰ 'ਤੇ ਆਈ, ਘਰੋਂ ਮੁੜ ਕੇ ਗਈ।
ਹੂੰ।
ਸਾਡਾ ਕੋਈ ਇਹਦੇ ਵਿੱਚ ਇਨਵੋਲਵ ਨਹੀਂ ਸੀਗਾ।
ਅੱਛਾ, ਮੁੰਡਾ ਜਿਹੜਾ ਉਹ ਪਹਿਲਾਂ ਤੋਂ ਹੀ ਬੈਨ ਸੀਗਾ?
ਪਹਿਲਾਂ ਤੋਂ ਹੀ ਬੈਨ ਸੀਗਾ ਜੀ, ਰਿਫਿਊਜ਼ ਲਾਈ ਪਹਿਲਾਂ ਤੋਂ ਹੀ ਬੈਨ ਸੀਗਾ ਜੀ ਮੁੰਡਾ।
ਠੀਕ ਹੈ, ਵਿਆਹ ਕਰਨ ਤੋਂ ਪਹਿਲਾਂ ਬੈਨ ਸੀ। ਠੀਕ ਹੈ, ਉਹਦੀਆਂ ਰਿਫਿਊਜ਼ਲ ਆਈਆਂ ਹੋਈਆਂ ਸੀ Canada ਦੀਆਂ?
ਰਿਫਿਊਜ਼ ਲਾਈ ਹੋਈ ਸੀਗੇ ਜੀ, ਜਾਲੀ ਕਾਗਜ਼ ਲਾਏ ਹੋਏ ਸੀਗੇ ਜੀ, ਉਹਨੇ ਰਿਫਿਊਜ਼ ਲਾਈ ਹੋਈ ਸੀਗੀ ਜੀ।
ਠੀਕ ਹੈ, ਠੀਕ ਹੈ ਜੀ।
ਉਹ ਸਾਨੂੰ ਦੱਸਿਆ ਨਹੀਂ ਗਾ ਜੀ, ਵਿਆਹ ਕਰਨ ਤੋਂ ਪਹਿਲਾਂ ਕੋਈ ਨਹੀਂ ਦੱਸਿਆ ਇਹਨਾਂ ਨੇ।
ਹਾਂ ਹੂੰ। ਅੱਛਾ, ਇੱਕ ਉਹਨਾਂ ਦਾ ਹੋਰ ਕਹਿਣਾ, ਕਹਿੰਦੇ ਕਿ ਲਗਭਗ ਸਾਡਾ 35 ਲੱਖ ਰੁਪਇਆ ਖਰਚਾ ਆ ਗਿਆ ਤੁਹਾਡੀ ਕੁੜੀ ਨੂੰ ਭੇਜਣ ਤੇ, ਵਿਆਹ ਕਰਨ ਦੇ ਉੱਤੇ, ਸਾਰਾ ਕੁਝ।
ਮੇਰੇ ਅਕਾਊਂਟ ਦੇ ਵਿੱਚ 13 ਲੱਖ ਰੁਪਇਆ ਆਇਆ ਜੀ,
ਜੀ।
13 ਲੱਖ ਰੁਪਇਆ GST ਭਰੀ, ਫੀਸਾਂ ਭਰੀਆਂ ਜੀ।
ਹੂੰ
ਉਸ ਤੋਂ ਬਾਅਦ ਮੇਰੀ ਕੁੜੀ ਨੇ ਅਸੀਂ ਉਹਦੀਆਂ ਦੁਬਾਰੇ ਫੀਸਾਂ ਜਿਹੜੀਆਂ ਅਸੀਂ ਭਰੀਆਂ ਨੇ ਜੀ, ਠੀਕ ਹੈ।
ਜੀ।
ਇੱਕ ਉਹਨੇ ਟਿਕਟ ਲੈ ਕੇ ਦਿੱਤੀ ਆ ਅਤੇ ਸ਼ੋਪਿੰਗ 50,000 ਦੀ, ਮੰਨ ਲਓ ਵੀ 15 ਕੁ ਲੱਖ ਰੁਪਏ ਦੇ ਖਰਚਾ ਆ ਗਿਆ ਹੋਊਗਾ।
ਠੀਕ ਹੈ। ਹੂੰ
ਉਸ ਤੋਂ ਬਾਅਦ 5 ਸਾਲਾਂ ਦੇ ਵਿੱਚ ਮੇਰੀ ਗੁੱਡੀ ਨੇ 17 ਲੱਖ ਰੁਪਏ ਉਹਨਾਂ ਨੂੰ ਵਾਪਸ ਕਰਤਾ ਜੀ।
ਠੀਕ ਹੈ।
17 ਲੱਖ ਰੁਪਏ ਉਹਨਾਂ ਕੋਲ ਵਾਪਸ ਚਲੇ ਗਏ ਜੀ, ਔਨ ਰਿਕਾਰਡ।
ਮਤਲਬ ਜਿਹੜੇ ਉਹ ਕੈਨੇਡਾ ਤੋਂ ਇਹਨਾਂ ਨੂੰ ਭਾਰਤ ਪਾਉਂਦੇ ਪਏ।
ਹਾਂ ਜੀ, ਪਾ ਚੁੱਕੀ ਆ, ਮੇਰੇ ਕੋਲ ਔਨ ਰਿਕਾਰਡ ਬੈਂਕ ਦੀ ਸਟੇਟਮੈਂਟ ਆ, ਸਾਰਾ ਕੁਝ ਪ੍ਰੂਫ ਆ ਜੀ।
ਠੀਕ ਹੈ। ਅੱਛਾ, ਫਿਰ ਇੱਕ ਜਿਹੜਾ ਹੋਰ ਇਲਜ਼ਾਮ ਆ ਉਹਨਾਂ ਦਾ, ਉਹ ਕਹਿੰਦੇ ਕਿ ਲੜਕੀ ਨੇ ਮੈਨੂੰ ਬੁਲਾਉਣ ਤੋਂ ਮਨਾ ਕਰਤਾ ਕਿ ਭਾਈ ਮੈਂ ਨਹੀਂ ਤੈਨੂੰ ਬੁਲਾਉਣਾ ਬਾਹਰ।
ਨਹੀਂ, ਉਹ ਫਾਈਲ ਹੀ ਲਾ ਰਿਹਾ ਜੀ,
ਅੱਛਾ, ਮੁੰਡਾ ਨਹੀਂ ਲਾ ਰਿਹਾ।
ਮੁੰਡਾ ਫਾਈਲ ਹੀ ਲਾ ਰਿਹਾ।
ਹੂੰ
ਕੁੜੀ ਨੇ ਬਾਹਰ ਜਾ ਕੇ ਲਾਇਰ ਦੇ ਤੋਂ ਕੋਲੋਂ ਇਹਦੇ ਕਾਗਜ਼ ਪੱਤਰ ਚੈੱਕ ਕਰਾਏ, ਉੱਥੋਂ ਪਤਾ ਲੱਗਿਆ ਵੀ ਇਹ ਮੁੰਡਾ ਬੈਨ ਆ ਜੀ।
ਠੀਕ ਹੈ, ਤਾਂ ਮੁੰਡਾ ਹੀ ਨਹੀਂ ਫਾਈਲ ਲਾ ਰਿਹਾ।
ਹਾਂ ਜੀ, ਅਤੇ ਹੁਣ ਵੀ 5 ਮਹੀਨੇ ਦੇ 20 ਤਰੀਕ ਤੋਂ ਪਹਿਲਾਂ ਵੀ ਗੱਲ ਹੋਈ ਸੀ ਵੀ ਤੁਸੀਂ ਫਾਈਲ ਕਿਉਂ ਨਹੀਂ ਲਾ ਰਹੇ, ਫਾਈਲ ਲਾਓ।
ਹੂੰ ਹੂੰ ਜੀ।
ਉਹ ਕਹਿੰਦਾ ਮੈਨੂੰ ਤੂੰ ਲੱਖ ਰੁਪਇਆ ਮਹੀਨੇ ਦਾ ਪਾਈ ਚੱਲ, ਵੀ ਮੈਂ ਫਾਈਲ ਨਹੀਂ ਲਾ ਸਕਦਾ ਜੀ।
ਅੱਛਾ, ਵੀ ਇੱਥੇ ਸਾਨੂੰ ਪੈਸੇ ਭੇਜੀ ਚੱਲ ਇਕੱਲੇ।
ਹਾਂ, ਮੈਨੂੰ ਇੱਥੇ ਪੈਸੇ ਭੇਜੀ ਆ।
ਠੀਕ ਹੈ।
ਠੀਕ ਹੈ ਜੀ।
ਇੱਕ ਜਿਸ ਤਰੀਕੇ ਨਾਲ ਤੁਸੀਂ ਵੀਡੀਓ ਦੇਖੀ ਹੋਊਗੀ, ਉਹਦੇ ਵਿੱਚ ਇਲਜ਼ਾਮ ਲਾ ਰਿਹਾ ਹੋਰ ਇੱਕ ਉਹ ਜਿਹੜਾ ਲੜਕਾ ਆ ਉਸਦੇ ਮਾਮੇ ਦਾ ਮੁੰਡਾ ਕੁੜੀ ਦਾ, ਉਹ ਇਲਜ਼ਾਮ ਤੁਸੀਂ ਸੁਣਿਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਹ ਸਰਾਸਰ ਝੂਠ ਆ ਜੀ।
ਜੀ।
ਕੁੜੀ ਨੇ ਗੱਡੀ ਲਈ ਸੀ, ਭਰਾ ਭੈਣ ਭਰਾ ਨਹੀਂ ਗਏ ਜੀ, ਠੀਕ ਹੈ।
ਹੂੰ ਜੀ।
ਕੁੜੀ ਨੇ ਗੱਡੀ ਲਈ ਸੀ, ਗੱਡੀ ਦੇ ਨਾਲ 2 ਫੁੱਟਾਂ ਹੋਈ ਹੋਈਆਂ ਨੇ ਜੀ ਉਹਨਾਂ ਦੀ, ਉਹ ਫੋਟੋ ਚਲਾ ਰਿਹਾ, ਉਹਦਾ ਪ੍ਰੂਫ ਦੇ ਦੇਵੇ ਭੈਣ ਭਰਾ ਨੇ।
ਠੀਕ ਹੈ। ਹੂੰ
ਹੁਣ ਮੈਂ ਤੁਹਾਨੂੰ ਦਿਖਾਣਾ, ਰੱਖੜੀ ਬੰਨ੍ਹਦੇ ਦੀ ਫੋਟੋ ਦਿਖਾਣਾ ਦੋਨਾਂ ਦੀ,
ਠੀਕ ਹੈ, ਮਤਲਬ ਉਹ ਇਲਜ਼ਾਮ ਵੀ ਝੂਠੇ ਲਾ ਰਿਹਾ।
ਬਿਲਕੁਲ ਝੂਠੀ ਹੈ ਜੀ।
ਜੀ।
ਹੁਣ ਰੱਖੜੀ ਬਣਾ ਗਿਆ ਹੋਈ ਮੁੰਡਾ ਜੀ, ਉਹ ਭਰਾ ਉਹਦਾ ਜੀ।
ਹੂੰ ਹੂੰ ਹੂੰ। ਜਿਵੇਂ ਮੁੰਡਾ ਕਹਿ ਰਿਹਾ ਵੀ ਮੈਨੂੰ ਜਿਹੜੇ ਪੈਸੇ ਆ ਉਹ ਵਾਪਸ ਕੀਤੇ ਜਾਣ, ਤੁਸੀਂ ਕੋਈ ਗੱਲਬਾਤ ਕੀਤੀ ਉਹਨਾਂ ਦੇ ਪਰਿਵਾਰ ਨਾਲ ਜਾਂ ਮੁੰਡੇ ਵਾਲਿਆਂ ਨਾਲ ਕਿ ਕਿਸੇ ਨੂੰ ਪੈਸੇ ਦੇਣੇ ਆ ਜਾਂ ਉਹਨਾਂ ਨੇ ਕੁਝ ਕਰਨਾ ਇਸ ਬਾਬਤ?
ਬਹੁਤ ਵਾਰੀ ਗੱਲ ਕੀਤੀ ਹੈ ਜੀ, ਪੰਚਾਇਤਾਂ ਵਿੱਚ ਵੀ ਗੱਲ ਹੋਈ ਹੈ ਜੀ।
ਹੂੰ ਠੀਕ ਹੈ।
ਅਤੇ ਇੱਕ ਹੁਣ ਉਹ ਮੁੰਡਾ ਜਾ ਨਹੀਂ ਸਕਦਾ, ਬੈਨ ਕਰਕੇ ਨਹੀਂ ਜਾ ਸਕਦਾ ਜੀ ਬਾਹਰ, ਠੀਕ ਹੈ ਜੀ।
ਜੀ।
ਕੁੜੀ ਤਾਂ ਹੁਣ ਵੀ ਕਹਿੰਦੀ ਹੈ ਵੀ ਤੂੰ ਆ ਜਾ ਭਾਈ, ਬੁਲਾ ਕਾਗਜ਼, ਨਹੀਂ ਲਾ ਰਿਹਾ ਜੀ, ਕਾਗਜ਼ ਹੀ ਲਾ ਰਿਹਾ।
ਹੂੰ ਹੂੰ
ਨਿਰਾ ਪੂਰਾ ਕੁੜੀਆਂ 'ਚ ਗਲਤੀ ਨਹੀਂ ਹੁੰਦੀ, ਮੁੰਡਿਆਂ 'ਚ ਵੀ ਗਲਤੀ ਹੁੰਦੀਆਂ ਨੇ ਜੀ।
ਹੂੰ
ਆਪਾਂ ਇੱਕ ਪੱਖ ਨਾਲ ਦੇਖਿਆ, ਦੂਸਰਾ ਪੱਖ ਵੀ ਦੇਖੀਏ।
ਜੀ। ਅੱਛਾ, ਲੜਕੀ ਇੱਥੇ ਆਈ ਆ ਉਸ ਮੁੰਡੇ ਦੇ ਕੋਲੇ ਪਰ?
ਦੋ ਵਾਰੀ ਆਈ ਹੈ ਜੀ, ਦੋ ਵਾਰੀ ਆਈ ਹੈ ਅਤੇ ਉਹਦੇ ਪਿੰਡ ਹੀ ਰਹਿ ਕੇ ਗਈ
ਠੀਕ ਹੈ, ਮਤਲਬ ਇਹਨਾਂ ਦੀ ਪਹਿਲਾਂ ਵਧੀਆ ਬਣਦੀ ਸੀ ਆਪਸ ਦੇ ਵਿੱਚ।
ਪੂਰੇ ਵਧੀਆ। 5ਵੇਂ ਮਹੀਨੇ 20 ਤਰੀਕ ਤੱਕ ਵਧੀਆ ਬਣਦੀ ਸੀ।
ਹੂੰ
ਜਦੋਂ ਕੁੜੀ ਨੇ ਹੁਣ LMI ਲਈ ਦੁਬਾਰੇ, ਹੁਣ ਤੁਹਾਨੂੰ ਪਤਾ ਉੱਧਰ ਖਰਚੇ ਕਿੰਨੇ ਨੇਗੇ, ਹੈਂ, ਮੰਜ ਨਿਕਲੀ ਪਈ ਹੈ ਜਵਾਕਾਂ ਦੀ, ਉਹਦਾ ਖਰਚਾ ਹੋ ਗਿਆ ਵੱਧ, ਮੁੰਡੇ ਨੂੰ ਪੈਸੇ ਨਹੀਂ ਪਾ ਹੋਏ, ਮੁੰਡੇ ਨੂੰ ਪੈਸੇ ਨਹੀਂ ਪਾਏ, ਜਿਸ ਗੱਲ ਤੋਂ ਇਹਨੇ ਲੜਾਈ ਹੋਈ,
ਜੀ। ਹੂੰ ਜੀ। ਜੀ। ਠੀਕ ਹੈ। ਠੀਕ ਹੈ, ਮਤਲਬ ਮੁੰਡਾ ਸਿਰਫ ਕਹਿੰਦਾ ਸੀ ਕਿ ਮੈਨੂੰ ਪੈਸੇ ਪਾਈ ਚੱਲ।
ਮੈਨੂੰ ਪੈਸੇ ਪਾਓ।
ਠੀਕ ਹੈ।
ਉਹ ਕੁੜੀ ਕਹਿੰਦੀ ਮੈਂ ਹੁਣ ਵਰਕ ਪਰਮਿਟ ਵੀ ਲਿਆ ਵਾ, ਮੇਰੇ ਪੈਸੇ ਖਰਚ ਹੋ ਗਏ ਨੇ, ਮੈਂ ਪੈਸੇ ਨਹੀਂ ਪਾ ਸਕਦੀ।
ਹੂੰ ਹੂੰ
ਉਹ ਕਹਿੰਦਾ ਜੋ ਮਰਜ਼ੀ ਕਰ, ਮੈਨੂੰ 50,000 ਰੁਪਇਆ ਮਹੀਨੇ ਦਾ ਆਉਣਾ ਚਾਹੀਦਾ।
ਹੂੰ ਹੂੰ।
ਜਿੱਥੋਂ 5ਵੇਂ ਮਹੀਨੇ ਦੀ 20 ਤਰੀਕ ਨੂੰ ਲੜਾਈ ਹੋਈ ਹੈ।
ਠੀਕ ਹੈ।
ਫਿਰ ਇਹਨਾਂ ਨੇ ਕੁੜੀ ਨੂੰ ਫੋਨ ਕੀਤਾ ਵੀ ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ, ਤੂੰ ਟਿਕਟ ਕਰਾ ਕੇ ਦਾਗ ਕਰਾਉਣ ਆ ਜਾ।
ਜੀ। ਹੂੰ। ਅੱਛਾ, ਵੀ ਮੁੰਡਾ ਕਹਿੰਦਾ ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ।
ਤੇਰੇ ਮਾਂ ਪਿਓ ਨੂੰ ਜੇ ਨਹੀਂ ਪੈਸੇ ਪਾਉਣੇ, ਮੈਂ ਤੇਰੇ ਮਾਂ ਪਿਓ ਨੂੰ ਮਾਰਨ ਚੱਲਿਆ, ਟਿਕਟ ਕਰਾ ਇੰਡੀਆ ਆ ਜਾ, ਆ ਕੇ ਸੰਸਕਾਰ ਕਰ ਜਾ।
ਠੀਕ ਹੈ। ਅੱਛਾ।
ਕਿਹੜਾ ਬੱਚਾ ਸਾਨੂੰ ਮਾਂ ਪਿਓ ਦੀ?
ਹੂੰ। ਉਸ ਤੋਂ ਬਾਅਦ ਫਰਕ ਪੈਂਦਾ ਸਾਰਾ।
ਉਸ ਤੋਂ ਬਾਅਦ ਫਰਕ ਪੈਂਦਾ ਪੈਂਦਾ ਉਹ ਅਸੀਂ ਫਿਰ ਵੀ ਇਨਵੋਲਵ ਦੇ ਵਿੱਚ ਆਏ।
ਹੂੰ। ਹੂੰ ਹੂੰ।
ਕੁੜੀ ਕਹਿੰਦੀ ਮੈਂ ਡੈਡੀ ਜੀ ਵੀ ਆਨੰਦ ਕਾਰਜ ਕੀਤੇ ਆ, ਗ੍ਰੰਥ ਸਾਹਿਬ ਕੋਲੇ ਲਾਵਾਂ ਲਈਆਂ ਨੇ, ਵੀ ਮੈਂ ਇਹਨੂੰ ਨਹੀਂ ਛੱਡ ਸਕਦੀ।
ਜੀ। ਹੂੰ।
ਅਸੀਂ 4.5 ਸਾਲ ਤੋਂ ਬਾਅਦ ਸਾਡਾ ਆਉਣਾ ਜਾਣਾ ਉੱਥੇ ਬੰਦ ਸੀ ਮਾਂ ਪਿਓ ਦਾ ਜੀ।
ਜੀ।
ਕੁੜੀ ਵਰਤਦੀ ਸਹੀ ਤਰੀਕੇ ਜਿਵੇਂ ਮਰਜ਼ੀ, ਮੈਂ ਪੁੱਤ ਦੇਵੇ ਤੇਰੇ ਰਿਲੇਸ਼ਨ ਨੇ, ਤੂੰ ਆਪਦਾ ਚਲਾ, ਮੀਆਂ ਬੀਬੀ ਉਹ ਤੁਸੀਂ ਆਪਦਾ ਵਰਤੋ।
ਜੀ। ਜੀ।
ਜਦੋਂ ਹੁਣ ਪੈਸੇ ਪਿੱਛੇ ਲੜਾਈ ਪਾ ਲਈ, ਕੁੜੀ ਕਹਿੰਦੀ ਡੈਡੀ ਹੁਣ ਮੇਰਾ ਇਹਨਾਂ ਨਿਭਾ ਨਹੀਂ ਹੈਗਾ।
ਹੂੰ।
ਇਹ ਡਿਸੀਜਨ ਕੁੜੀ ਦਾ ਵਾ।
ਠੀਕ ਹੈ। ਇਹ ਇੱਕ ਮੁੰਡਾ ਕਹਿੰਦਾ ਕਿ ਜਿਹੜੇ ਲੜਕੀ ਪਰਿਵਾਰ ਦੇ ਆ ਉਹ ਵਾਰ-ਵਾਰ ਦਰਖਾਸਤਾਂ ਦੇ ਰਹੇ ਆ, ਦਾਜ ਦਾ ਕੇਸ, ਕਦੇ ਕੁੱਟਮਾਰ ਦਾ ਕੇਸ, ਕਹਿੰਦੇ ਇਦਾਂ ਦੀਆਂ ਗੱਲਾਂ ਵੀ।
ਮੈਂ ਤਾਂ ਦੁੱਧ ਦੀ ਵੀ ਦਰਖਾਸਤ ਲਾਈ ਸੀ ਜਦੋਂ ਮੇਰੇ ਪਿੰਡ ਆ ਗਿਆ ਸੀਗਾ ਜੀ ਮਾਰਨ ਮੈਨੂੰ।
ਅੱਛਾ, ਤੁਹਾਨੂੰ ਮਾਰਨ ਆਇਆ ਪਿੰਡ?
ਹਾਂ, ਪਿੰਡ ਮਾਰਨ ਆ ਗਿਆ, ਮੇਰੇ ਪਿੰਡ ਦੀ ਪੁਰਾਣੀ ਪੰਚਾਇਤ ਕੋਲ ਉਹਨਾਂ ਨੇ ਮੋੜਿਆ ਜੀ।
ਹੂੰ। ਠੀਕ ਹੈ।
ਹੈ ਸਰੇਆਮ ਧਮਕੀਆਂ ਦੇ ਰਿਹਾ। ਮੈਂ ਜੋਧੇ ਰਿਪੋਰਟ ਲਾਈ, ਫਿਰ ਮੈਂ ਐਸਐਸਪੀ ਦਾ ਪੇਸ਼ ਹੋਇਆ ਆ ਕੇ, ਉਹ ਮੇਰੇ ਕੋਲ ਦਰਖਾਸਤਾਂ ਨਹੀਂ ਗਈਆਂ।
ਹੂੰ ਹੂੰ। ਠੀਕ ਹੈ।
ਫਿਰ ਉਹਦੀ ਮਾਂ ਕਹਿੰਦੀ ਹੈ ਕਿ ਰੈਕੋਰਡ ਮੁੜ ਕੇ ਗਿਆ, ਕਹਿੰਦੀ ਕੰਜਰ ਕਹਿੰਦਾ ਮੈਂ ਬੱਲੋ ਵਾਲ ਮਾਰਨ ਚੱਲਿਆ ਇਹਦੇ ਮਾਂ ਪਿਓ ਨੂੰ।
ਅੱਛਾ ਜੀ।
ਇਹਦੀ ਮਾਂ ਆ, ਮੇਰੇ ਕੋਲ ਰਿਕਾਰਡ ਆ, ਰਿਕਾਰਡਿੰਗ ਹੈਗੀ ਆ।
ਅੱਛਾ, ਰਿਕਾਰਡਿੰਗ ਤੁਹਾਡੇ ਕੋਲ ਹੈਗੀ ਆ। ਹੂੰ। ਠੀਕ ਹੈ।
ਨਿਰਾ ਪੂਰਾ ਕੁੜੀ ਦੀ ਗਲਤ ਹੁੰਦੀ ਜੀ, ਪੱਖ ਦੂਜੇ ਦਾ ਵੀ ਨਾਲ ਚਲਾਓ।
ਜੀ।
ਬਾ ਇਹਨਾਂ ਦੇ ਆਪਸ ਵਿੱਚ ਅਸੀਂ ਵਿੱਚ ਨਹੀਂ ਆਏ, ਇਹਨਾਂ ਦੇ ਮੀਆਂ ਬੀਬੀ ਦੇ ਅਸੀਂ ਵਿੱਚ ਨਹੀਂ ਆਏ ਹੈਗੇ।
ਠੀਕ ਹੈ, ਠੀਕ ਹੈ। ਮਤਲਬ ਤੁਹਾਡੇ ਪਰਿਵਾਰ ਦਾ ਕੋਈ ਰੋਲ ਨਹੀਂ ਹੈ ਵਿੱਚ ਉਹਦੇ।
ਹਾਂ, ਤੇ ਹੁਣ ਇਹ ਕਹਿੰਦੇ 35 ਲੱਖ ਰੁਪਇਆ ਲਾਇਆ, ਕਿਸੇ ਚੈਨਲ ਤੇ ਕਹਿੰਦੇ 40 ਲੱਖ ਰੁਪਇਆ ਲੈਣਾ ਸੀ ਹੈ।
ਹਾਂ।
ਇਹਨਾਂ ਨੇ 13 ਲੱਖ ਰੁਪਇਆ ਲਿਆ ਕੇ ਵਿਆਹ ਦੇ ਬਾਅਦ ਦੇ ਵਿੱਚ ਜਦੋਂ ਅਸੀਂ ਕੋਰਟ ਮੈਰਿਜ ਕਰਾਉਣ ਗਏ ਆ, ਉੱਥੋਂ ਮੇਰੇ ਤੋਂ 27 ਲੱਖ ਤੇ ਸਟਾਂਪ ਤੇ ਸਾਈਨ ਕਰਾਉਣ ਲੱਗੇ ਸੀਗੇ।
ਜੀ। ਠੀਕ ਹੈ।
27 ਲੱਖ ਦੇ, 27 ਲੱਖ ਦੇ ਸਾਈਨ ਕਰਾਉਣ ਲੱਗੇ ਸੀਗੇ।
ਹੂੰ ਹੂੰ।
ਮੈਂ ਵੀ ਇਹ ਕਰ
ਅੱਛਾ।
ਪਹਿਲਾਂ ਇਹ ਗਿਣੀ ਮਿੱਥੀ ਸੀ ਕਿ ਮੇਰੇ ਕੋਲ ਟੈਪ ਦੀ ਦੁਕਾਨ ਤੇ ਲੈ ਗਏ, ਕਹਿੰਦੇ ਇੱਥੇ ਸਾਈਨ ਕਰਦੇ।
ਹੂੰ ਹੂੰ
ਮੈਂ ਪੜ੍ਹ ਲਿਆ, ਮੈਂ ਜੀ 27 ਲੱਖ। ਮੈਂ ਕਿਹਾ ਇਹ ਮੇਰੇ ਨਾਲ ਵਿਆਹ ਤੋਂ ਪਹਿਲਾਂ ਗੱਲ ਕਰਦੇ, ਮੇਰੇ ਕੋਲੇ ਪੂੰਜੀ ਹੁੰਦੀ, ਮੈਂ ਮੇਰੇ ਕੋਲ 27 ਲੱਖ ਹੁੰਦਾ, ਮੈਂ ਖੋਰੀ ਤੋੜ ਦਿੰਦਾ ਕੁੜੀ ਨੂੰ।
ਹੂੰ। ਬਿਲਕੁਲ।
ਠੀਕ ਹੈ ਜੀ। ਫਿਰ ਇਹਨਾਂ ਨੇ ਉਸੇ ਦੁਕਾਨ ਵਾਲਿਆਂ ਨੇ ਵੀ ਕਿਹਾ, ਕਹਿੰਦਾ ਗੁੱਡੀ ਤੇਰੇ ਸਰਦਾਰ ਜੀ ਗੁੱਡੀ ਦਾ ਵਿਆਹ ਹੋ ਗਿਆ। ਮੈਂ ਅੱਜ ਮੇਰਾ ਵਿਆਹ ਹੋ ਗਿਆ।
ਹੂੰ ਹੂੰ ਹੂੰ।
ਕਹਿੰਦਾ ਹੁਣ ਤਾਂ ਫੇਰ ਕਰਾ ਨਹੀਂ ਸਕਦੇ। ਕੱਟ ਕੇ 17 ਲੱਖ ਦੇ ਸਾਈਨ ਕਰਾਏ, 13 ਲੱਖ ਲਾਇਆ ਵਿਆਜ ਪਾ ਕੇ।
ਠੀਕ ਹੈ।
ਕਹਿੰਦੇ ਜੇ ਕੁੜੀ ਮੁੱਕਰੂ 17 ਲੱਖ ਲਵਾਂਗੇ। 17 ਲੱਖ ਰੁਪਇਆ ਲੈ ਚੁੱਕੇ ਨੇ, ਲੈ ਚੁੱਕੇ ਨੇ।
ਅੱਛਾ, 17 ਲੱਖ ਉਹ ਲੈ ਲਿਆ ਜਿਹੜਾ ਸੀਗਾ। ਠੀਕ ਹੈ। ਪਰ ਹੁਣ ਕੀ ਲੱਗਦਾ ਵੀ ਕਿਉਂ ਕਰ ਰਹੇ ਸਾਰਾ ਕੁਝ, ਇੰਨੇ ਇਲਜ਼ਾਮ ਵਾਰ-ਵਾਰ ਇਹ ਕੁਝ ਚੱਲ ਰਿਹਾ ਜੋ?
ਬਾ ਹੁਣ ਬਲੈਕਮੇਲ ਕਰ ਰਿਹਾ ਜੀ, ਬਲੈਕਮੇਲ ਕਰ ਰਹੇ।
ਠੀਕ ਹੈ, ਵੀ ਤੁਹਾਡੇ ਤੋਂ ਜਿਹੜੇ ਪੈਸੇ ਲੈਣ ਦਾ ਤੁਹਾਨੂੰ ਲੱਗ ਰਿਹਾ।
ਹਾਂਜੀ ਹਾਂ, ਬਲੈਕਮੇਲ ਕਰ ਰਹੇ ਹੁਣ ਜੀ।
ਹੂੰ ਹੂੰ। ਜੀ ਜੀ। ਠੀਕ ਹੈ, ਠੀਕ ਹੈ ਅੰਕਲ ਜੀ, ਬਹੁਤ।
ਫਿਰ ਇਹ ਵੀ ਕਹਿ ਰਿਹਾ ਵੀ ਮੈਂ ਮੰਗਲੀਕ ਆ, ਮੈਂ ਵਿਆਹ ਹੋਰ ਕਰਾਉਣਾ ਵਾ।
ਅੱਛਾ।
ਹੈਂ, ਕੁੜੀ ਨੂੰ ਕਹਿ ਰਿਹਾ ਵਾ, ਉਹਨੂੰ ਪਤਾ ਮੈਂ ਬਾਹਰ ਨਹੀਂ ਆ ਸਕਦਾ ਜੀ।
ਹੂੰ ਹੂੰ।
ਹੁਣ ਕਹਿੰਦਾ 35 30 35 ਲੱਖ ਲਾ ਕੇ ਤੂੰ ਇੱਕ ਜਿਹੜੀ 2 ਨੰਬਰ 'ਤੇ, ਮੈਨੂੰ ਤਾਂ ਇੰਨਾ ਨੌਲੇਜ ਹੈ ਨਹੀਂ ਗੀ ਵੀ 2 ਨੰਬਰ 'ਤੇ ਤੂੰ LMI ਲੈ ਤੇ ਫੇਰ ਸਾਰਾ ਖਰਚਾ ਦੱਸੋ ਕੁੜੀ ਕਿੱਥੋਂ ਲਾਊਗੀ?
ਜੀ। ਹੂੰ ਹੂੰ। ਵੀ ਸਾਰਾ ਖਰਚਾ ਦੁਬਾਰਾ ਹੀ ਕਰ।
ਦੁਬਾਰੇ ਕਰ ਮੇਰੇ ਤੇ ਕਰ 35 ਲੱਖ ਰੁਪਇਆ ਲਾ ਕੇ ਤੂੰ LMI ਲੈ, ਫੇਰ ਜਿਹੜੀ ਮੇਰੀ ਫਾਈਲ ਦਾ ਸਾਰਾ ਖਰਚਾ ਕਰ।
ਹੂੰ।
ਦੂਜਾ ਫੀਸਾਂ ਵੀ ਅਸੀਂ ਪਤਾ ਨਹੀਂ ਸਾਰੇ ਅਸੀਂ ਕਿਵੇਂ ਲੋਨ ਚੱਕ ਚੱਕ ਕੇ ਦੂਜਾ ਫੀਸਾਂ ਜੀ ਭਰਾਈਆਂ।
ਠੀਕ ਹੈ।
ਜਦ ਕਿ ਇਹਨਾਂ ਨਾਲ ਗੱਲ ਹੋਈ ਸੀਗੀ ਸਾਡੀ।
ਇਹ ਜਿਹੜਾ ਵਿਆਹ ਹੁੰਦਾ ਅੰਕਲ ਜੀ, ਇਹ ਸਿਰਫ ਬਾਹਰ ਭੇਜਣ ਨੂੰ ਹੁੰਦਾ ਕਿ ਮਤਲਬ ਅਸਲ ਵਿਆਹ ਹੁੰਦਾ?
ਨਹੀਂ, ਵਿਆਹ ਪੱਕਾ, ਵਿਆਹ ਅਸਲ ਵਿਆਹ ਹੁੰਦਾ ਜੀ।
ਠੀਕ ਹੈ।
ਅਸੀਂ ਕਿਹਾ ਜੀ ਸਾਦਾ ਵਿਆਹ ਕਰਾਂਗੇ, ਸਾਨੂੰ ਧੱਕੇ ਨਾਲ ਐਟ ਏ ਟਾਈਮ ਤੇ ਚਾਂਦ ਪੈਲਸ 5 ਲੱਖ ਰੁਪਏ ਜਿਨ੍ਹਾਂ ਨੇ ਬੁੱਕ ਮੇਰਾ ਕਰਾਇਆ। ਇਹ ਹੁਣ ਕਹਿੰਦੇ ਅਸੀਂ ਕੀਤਾ।
ਠੀਕ ਹੈ। ਹੂੰ
ਠੀਕ ਹੈ, ਮੇਰੇ ਕੋਲ ਹਲਵਾਈ ਦੀ ਆ ਸਾਰੇ ਹੈ, ਉਹਦੇ ਪੈਲਸ ਦੇ ਸਾਰੇ ਬਿੱਲ ਪਏ ਨੇਗੇ।
ਹੂੰ ਹੂੰ
ਠੀਕ ਹੈ ਜੀ, 5 ਲੱਖ ਰੁਪਏ 'ਚ ਮੈਂ ਪੈਲਸ ਗਿਆ, ਮੈਂ ਗਰੀਬ ਬੰਦਾ, ਮੈਂ ਕਿਹਾ ਵੀ ਮੈਂ ਸਾਦਾ ਵਿਆਹ ਕਰਨਾ ਵਾ।
ਠੀਕ ਹੈ, ਉਹ ਤੁਸੀਂ ਕੀਤਾ ਖਰਚਾ ਉਹ ਵੀ?
ਮੈਂ ਕੀਤਾ, ਹੁਣ ਇਹ ਵੀਡੀਓ ਚਲਾ ਰਿਹਾ, ਮੈਂ ਖਰਚਾ ਕੀਤਾ ਕਹਿੰਦਾ।
ਬਿਲਕੁਲ ਠੀਕ ਹੈ। ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਾ ਪੱਖ ਰੱਖਣ ਲਈ, ਤੁਹਾਡਾ ਜਿਹੜਾ ਜੋ ਜੋ ਤੁਹਾਨੂੰ ਲੱਗਿਆ ਰੱਖਣਾ ਚਾਹੁੰਦੇ ਸੀ ਤੁਸੀਂ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਠੀਕ ਹੈ, ਧੰਨਵਾਦ।